ਕੋਈ ਵੀ ਵੱਡੇ ਤੋਂ ਵੱਡਾ ਮੋਰਚਾ ਜਿਹੜਾ ਅੜਿਆ ਹੋਵੇ, ਕੋਈ ਕਾਰਜ ਜਿਹੜਾ ਬਾਰ-ਬਾਰ ਕੋਸ਼ਿਸ਼ਾਂ ਕਰਨ ਦੇ ਬਾਅਦ ਵੀ ਸਫਲ ਨਾ ਹੁੰਦਾ ਹੋਵੇ, ਹੁਣ ਕੋਈ ਰਸਤਾ ਨਾ ਦਿਖਦਾ ਹੋਵੇ, ਘਰ ਦੇ ਵਿੱਚ ਆਧ ਬਿਆਧ ਦਾ ਵਾਸਾ ਹੋਵੇ, ਥੱਕ ਗਏ ਹੋਈਏ, ਹਾਰ ਗਏ ਹੋਈਏ, ਕੋਈ ਰਸਤਾ ਨਾ ਦਿਖਦਾ ਹੋਵੇ, ਸਾਧ ਸੰਗਤ ਜੀ, ਸਾਨੂੰ ਕਿਸੇ ਦੂਸਰੇ ਦੇ ਦਰ ਦੇ ਅੱਗੇ ਜਾ ਕੇ ਪੱਲਾ ਨਹੀਂ ਅੱਡਣਾ ਚਾਹੀਦਾ। ਉਸ ਸਮੇਂ ਆਪਣੇ ਸਤਿਗੁਰਾਂ ਦੀ ਸ਼ਰਨ ਦੇ ਵਿੱਚ ਆ ਕੇ, ਸਤਿਗੁਰਾਂ ਦਾ ਓਟ ਆਸਰਾ ਲੈ ਕੇ ਸਤਿਗੁਰਾਂ ਦੇ ਅੱਗੇ ਸਾਧ ਸੰਗਤ ਜੀ ਅਰਜ਼ੋਈ ਕਰਨੀ ਚਾਹੀਦੀ ਹੈ। ਅਖੰਡ ਜਾਪ ਚੰਡੀ ਦੇ ਵਾਰ ਦੇ ਕਰਵਾਉਣੇ ਚਾਹੀਦੇ ਨੇ। ਸਾਧ ਸੰਗਤ ਜੀ, ਕੋਈ ਵੀ ਮੋਰਚਾ ਤੁਹਾਨੂੰ ਲੱਗਦਾ ਵੀ ਸਫਲ ਨਹੀਂ ਹੋ ਸਕਦਾ, ਤੁਸੀਂ ਭਾਵਨਾ ਦੇ ਨਾਲ ਭਰੋਸਾ ਰੱਖ ਕੇ ਚੰਡੀ ਦੇ ਵਾਰ ਦੇ ਅਖੰਡ ਜਾਪ ਕਰੋ। ਸਾਧ ਸੰਗਤ ਜੀ, ਜੇ ਚੰਡੀ ਦੇ ਵਾਰ ਦਾ ਜਾਪ ਪੂਰਨ ਮਰਿਆਦਾ ਦੇ ਨਾਲ ਪੂਰੀ ਸਮੱਗਰੀ ਦੇ ਸਹਿਤ ਕੋਈ ਬਾਣੀ ਬਾਣੇ ਵਾਲਾ ਸਿੰਘ ਕਰ ਦਵੇ ਨਾ, 48 ਘੰਟੇ ਦਾ ਹੁੰਦਾ ਹੈ, 3 ਦਿਨ ਦਾ ਜਾਪ ਹੁੰਦਾ ਹੈ, ਜੇ ਜਾਪ ਹੋ ਜੇ ਵੱਡੇ ਤੋਂ ਵੱਡੇ ਮੋਰਚੇ ਫਤਿਹ ਹੋ ਜਾਂਦੇ ਨੇ। ਸੋ ਅਣਗਿਣਤ ਸੰਗਤਾਂ ਨੇ ਜਾਪ ਕਰਵਾਏ ਵੀ ਨੇ ਤੇ ਕਰਵਾ ਵੀ ਰਹੀਆਂ ਨੇ, ਜਿਨ੍ਹਾਂ ਦੇ ਮੋਰਚੇ ਸਫਲ ਹੋ ਰਹੇ ਨੇ। ਸਾਧ ਸੰਗਤ ਜੀ, ਇਹ ਪੂਰੀ ਸਮੱਗਰੀ ਦੇ ਨਾਲ ਜਦੋਂ ਹੋ ਜਾਂਦਾ ਹੈ ਨਾ, ਬਲਾਵਾਂ ਘਰ ਦੇ ਵਿੱਚੋਂ ਸਾਧ ਸੰਗਤ ਜੀ ਕੋਹਾਂ ਦੂਰ ਭੱਜਦੀਆਂ ਨੇ। ਆਦ ਬਿਆਦ ਘਰ ਦੇ ਵਿੱਚੋਂ ਸਾਧ ਸੰਗਤ ਜੀ ਦੂਰ ਭੱਜਦੀ ਹੈ, ਦੂਰ ਨੱਸਦੀ ਹੈ।